ਪੰਜਾਬ ਦੇ ਵਿੱਚ ਧੀਆਂ ਦੀਆਂ ਇੱਜ਼ਤਾਂ ਲੁੱਟੀਆਂ ਜਾ ਰਹੀਆਂ ਨੇ।
ਕਿੰਨਾ ਕੁ ਹੈਵਾਨ ਉਹ ਬੰਦਾ ਬਣ ਗਿਆ ਹੋਊਗਾ ਜਿਹਨੇ ਕੁੜੀ ਨੂੰ ਪਹਿਲਾਂ ਮਾਰਿਆ, ਉਹਨੂੰ ਡੈੱਡ ਕੀਤਾ ਤੇ ਫਿਰ ਉਹਦੇ ਨਾਲ ਬਲਾਤਕਾਰ ਵਰਗੀ ਘਿਨਾਉਣੀ ਘਟਨਾ ਕੀਤੀ, ਉਹ ਵੀ ਕੁੜੀ ਦੀ ਲਾਸ਼ ਦੇ ਨਾਲ।
ਹੂੰ
ਇਸ ਦਰਿੰਦੇ ਦੇ ਮਨ ਦੇ ਵਿੱਚ ਉਹ ਜਮਾ ਹੀ ਨਹੀਂ ਆਇਆ ਕਿ ਉਹ ਬੱਚੀ ਹੈ ਹੀ ਨਹੀਂ ਆ, ਉਹਦੇ ਸਾਹ ਹੀ ਖਤਮ ਉਹਨੇ ਪਹਿਲਾਂ ਕਰ ਦਿੱਤੇ, ਉਹਦੀ ਡੈੱਡ ਬੋਡੀ ਦੇ ਨਾਲ ਯਾਰ ਬੰਦਾ ਰੇਪ ਕਰਕੇ ਗਿਆ।
ਹੂੰ ਜੀ।
ਪੁਲਿਸ ਵਾਲੇ ਉੱਥੇ ਕਹਿੰਦੇ ਖੜੇ ਸੀ ਨਾ, ਕਹਿੰਦੇ ਉਹ ਵੀ ਅਸੀਂ ਵੀ ਕਹਿੰਦੇ ਵੀ ਹਿੱਲ ਗਏ ਸੀ ਕਿ ਯਾਰ ਮਤਲਬ ਬੰਦਾ ਜਾਂ ਇਹ ਸ਼ੈਤਾਨ ਹੈ। ਘਰ ਜਾਂਦਾ, ਘਰੇ 3 ਘੰਟੇ ਤੋਂ ਬਾਅਦ ਫੇਰ ਮੁੜ ਕੇ ਆਉਂਦਾ, ਫੇਰ ਉੱਥੇ ਹੀ ਮੁੜ ਕੇ ਆਉਂਦਾ ਜਿੱਥੇ ਕੁੜੀ ਦੀ ਉਹਨੇ ਲਾਸ਼ ਸਿੱਟੀ ਸੀ, ਤੇ ਫੇਰ ਲਾਸ਼ ਉੱਥੇ ਹੀ ਪਈ ਹੁੰਦੀ ਹੈ, ਤੇ ਫਿਰ ਦੂਸਰੀ ਵਾਰ ਫੇਰ ਉਸ ਕੁੜੀ ਦੀ ਲਾਸ਼ ਦੇ ਨਾਲ ਰੇਪ ਕਰਦਾ।
ਹੂੰ
ਉਹ ਇੱਕ ਜਿਹਦੇ ਵਿਚਾਰੀ ਦੇ ਪ੍ਰਾਣ ਹੀ ਨਿਕਲ ਗਏ, ਉਹ ਜਿਹੜੀ ਲਾਸ਼ ਹੀ ਬਣ ਗਈ, ਉਹ ਤੁਸੀਂ ਉਹ ਲਾਸ਼ਾਂ ਨੂੰ ਵੀ ਨਹੀਂ ਛੱਡਦੇ ਯਾਰ। ਇਸੇ ਬੰਦੇ ਨੂੰ ਸਿੱਧੀ ਮੌਤ ਦੀ ਸਜ਼ਾ ਦੇਵੇ ਨਾ ਅਦਾਲਤ,
ਮੌਤ ਵੀ ਇਹੋ ਜਿਹੀ ਹੋਣੀ ਚਾਹੀਦੀ ਹੈ ਜਿਹੜੀ ਇਹ ਯਾਦ ਰੱਖੇ।
ਮੌਤ ਵੀ ਐਸੀ ਮਿਲੇ ਕਿ ਜਿਹੜਾ ਚਾਰ ਬੰਦਿਆਂ ਨੂੰ ਹੋਰ ਨੂੰ ਕੰਨ ਹੋਵੇ। ਘਰੇ ਵੀ ਤਾਂ ਉਹਦੇ ਬੱਚੀਆਂ ਜਾਂ ਧੀਆਂ ਭੈਣਾਂ ਹੋਣਗੀਆਂ, ਉਹ ਘਰੇ ਨਹੀਂ ਫੜ ਲਈ ਉਹਨੇ। ਉਹ ਇੱਕ ਤੁਹਾਡੀ ਸੈਕਸ ਦੀ ਪੂਰਤੀ ਕਰਨ ਵਾਲੀ ਤੁਸੀਂ ਮਸ਼ੀਨ ਸਮਝ ਲਿਆ ਫਿਰ ਉਸ ਨੂੰ, ਹਨਾ। ਰੇਪ ਤਾਂ ਬਹੁਤ ਦੂਰ ਦੀ ਗੱਲ ਹੈ, ਤੁਸੀਂ ਟੱਚ ਨਹੀਂ ਕਰ ਸਕਦੇ ਉਹਨਾਂ ਨੂੰ, ਕੁਝ ਕਹਿ ਨਹੀਂ ਸਕਦੇ, ਕਿਉਂਕਿ ਪਤਾ ਵੀ ਸਿਰ ਕਲਮ ਹੋ ਜਾਣਾ ਤੁਹਾਡਾ।
ਹੂੰ ਬਿਲਕੁਲ।
ਜਦੋਂ ਪਤਾ ਕਿ ਕਾਨੂੰਨ ਸਖਤ ਆ ਬਈ, ਸਿਰ ਕਲਮ ਹੋ ਜਾਣਾ, ਹਰ ਬੰਦੇ ਨੂੰ ਆਪਣੀ ਜਾਨ ਪਿਆਰੀ ਆ, ਫਿਰ ਚਾਹੇ ਉਹ ਸ਼ੈਤਾਨ ਹੈ ਚਾਹੇ ਉਹਦੇ ਅੰਦਰ ਭਗਵਾਨ ਹੈ।
Onair Podcast ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜਦੀਪ ਸਿੰਘ। ਤਾਂ ਬੀਤੇ ਦਿਨ ਹੀ ਇੱਕ ਖਬਰ ਸਾਹਮਣੇ ਆਈ ਸੀ, ਜਿਸ ਖਬਰ ਨੇ ਸਭ ਦੇ ਰੌਂਗਟੇ ਖੜੇ ਕਰ ਦਿੱਤੇ ਸਨ। ਉਸ ਖਬਰ ਨੂੰ ਸੁਣ ਕੇ ਹਰ ਇੱਕ ਦੇ ਅੱਖਾਂ ਸ਼ਰਮਿੰਦਗੀ ਦੇ ਨਾਲ ਭਰ ਗਈਆਂ ਸੀ। ਖਬਰ ਦੇ ਬਾਰੇ ਚਰਚਾ ਕਰਾਂਗੇ, ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ। ਰਾਓ ਜੀ, ਜੋ ਬੀਤੇ ਦਿਨ ਹੀ ਖਬਰ ਆਈ ਸੀ, ਉਸ ਖਬਰ ਨੇ ਸਭ ਦੇ ਰੌਂਗਟੇ ਖੜੇ ਕਰ ਦਿੱਤੇ। ਥੋੜ੍ਹਾ ਜਿਹਾ ਦਰਸ਼ਕਾਂ ਨੂੰ ਆਪਾਂ ਦੱਸ ਦਿੰਦੇ ਹਾਂ, ਅਕਸਰ ਪੰਜਾਬੀ ਜਾਂ ਪੰਜਾਬ ਦੇ ਲੋਕ ਇਸ ਕੰਮਾਂ ਤੋਂ ਜਾਣੇ ਜਾਂਦੇ ਸੀ ਕਿ ਉਹ ਦੁਸ਼ਮਣ ਦੀ ਵੀ ਧੀ ਭੈਣ ਦੀ ਇੱਜ਼ਤ ਦੀ ਰਾਖੀ ਕਰਦੇ ਸੀ, ਪਰ ਅੱਜ ਪੰਜਾਬ ਦੇ ਵਿੱਚ ਇਹ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਕਿ ਪੰਜਾਬ ਦੇ ਵਿੱਚ ਧੀਆਂ ਦੀਆਂ ਇੱਜ਼ਤਾਂ ਲੁੱਟੀਆਂ ਜਾ ਰਹੀਆਂ ਨੇ। ਇੱਕ ਆਟੋ ਚਾਲਕ ਦੇ ਵੱਲੋਂ ਇੱਕ ਲੜਕੀ ਦੇ ਨਾਲ ਰੇਪ ਕੀਤਾ ਗਿਆ। ਮਾਮਲਾ ਸਮਝਾ ਦਿਓ ਤੇ ਕਿਵੇਂ ਹੋਇਆ?
ਰਾਜਦੀਪ, ਬੜੇ ਸਵਾਲ ਖੜੇ ਹੋ ਜਾਂਦੇ ਨੇ, ਕਿਉਂਕਿ ਹੁਣ ਤੱਕ ਅਸੀਂ ਆਪਣੇ ਪੰਜਾਬ ਨੂੰ ਨਾ ਸੇਫ ਮੰਨਦੇ ਸੀ ਕਿ ਸਾਡੀਆਂ ਕੁੜੀਆਂ, ਬੇਟੀਆਂ, ਮਾਵਾਂ, ਧੀਆਂ, ਮਹਿਲਾਵਾਂ ਦੇ ਲਈ ਕਿ ਪੰਜਾਬ ਸੇਫ ਹੈ।
ਜੀ।
ਪੰਜਾਬ 'ਚ ਮਹਿਲਾਵਾਂ, ਕੁੜੀਆਂ ਕਿਤੇ ਵੀ ਟਰੈਵਲ ਕਰ ਸਕਦੀਆਂ ਆਸਾਨੀ ਦੇ ਨਾਲ, ਅਸੀਂ ਇਹ ਮੰਨਦੇ ਸੀਗੇ। ਪਰ ਜਦੋਂ ਇਸ ਤਰੀਕੇ ਦੀਆਂ ਘਟਨਾਵਾਂ ਆਉਂਦੀਆਂ ਨੇ ਨਾ ਸਾਹਮਣੇ, ਤੇ ਫਿਰ ਬੰਦਾ ਸੋਚਦਾ ਕਿ ਯਾਰ ਨਹੀਂ, ਹੁਣ ਮਤਲਬ ਜੇ ਇੱਥੇ ਵੀ ਆਹ ਕੁਝ ਹੋਣ ਲੱਗ ਗਿਆ ਤੇ ਫਿਰ ਪੰਜਾਬ ਦਾ ਤੇ ਬਾਕੀ ਹੋਰਨਾਂ ਸਟੇਟਾਂ ਦੇ ਵਿੱਚ ਫਰਕ ਕੀ ਰਹਿ ਗਿਆ?
ਜੀ।
ਹੁਣ ਜਿਹੜੀ ਇਹ ਗੱਲ ਹੈ, ਜਿਹੜੀ ਇਹ ਪੂਰੀ ਦਰਿੰਦਗੀ ਦੀ ਘਟਨਾ ਆ, ਇਹਦੇ ਦੇ ਪਿੱਛੇ ਇੱਕ ਆਟੋ ਵਾਲਾ ਹੈ ਤੇ ਆਟੋ ਵਾਲਾ ਮਤਲਬ ਵਹਿਸ਼ੀਪੁਣੇ ਦੀਆਂ ਇੰਨੀਆਂ ਕੁ ਹੱਦਾਂ ਟੱਪ ਗਿਆ ਕਿ ਉਹ ਸੁਣੀਆਂ ਨਹੀਂ ਜਾ ਸਕਦੀਆਂ ਚੀਜ਼ਾਂ।
ਹੂੰ
ਦਰਅਸਲ ਇੱਕ ਆਟੋ ਦੇ ਵਿੱਚ ਨਾ ਕੁੜੀ ਨੇ, ਜਲੰਧਰ ਦਾ ਇਹ ਮਾਮਲਾ, ਤੇ ਕੋਈ ਖੁੰਬੜਾ ਉੱਥੇ ਚੌਂਕ ਹੈ, ਰੋਡ ਆ, ਉੱਥੋਂ ਕੁੜੀ ਆਟੋ 'ਚ ਸਫ਼ਰ ਕਰਦੀ ਹੈ ਤੇ ਉਹ ਆਟੋ ਵਾਲਾ ਉਸ ਕੁੜੀ ਤੇ ਮਾੜੀ ਨਜ਼ਰ ਰੱਖਦਾ। ਰਾਤ ਦਾ ਕੁਛ ਵੇਲਾ ਸੀਗਾ ਤੇ ਉਹ ਸੁੰਨਸਾਨ ਥਾਂ ਤੇ ਲੈ ਜਾਂਦਾ ਬੱਚੀ ਨੂੰ, ਤੇ ਸੁੰਨਸਾਨ ਥਾਂ ਤੇ ਲੈ ਕੇ ਜਾਣ ਤੋਂ ਬਾਅਦ ਉਹਦੇ ਨਾਲ ਉਹ ਰੇਪ ਕਰਨ ਦੀ ਕੋਸ਼ਿਸ਼ ਕਰਦਾ।
ਹੂੰ ਅੱਛਾ।
ਤੇ ਪਰ ਉਹ ਕੁੜੀ ਕੋਸ਼ਿਸ਼ ਕਰਦੀ ਹੈ ਕਿ ਮੇਰੇ ਨਾਲ ਅਜਿਹਾ ਕੁਛ ਨਾ ਹੋਵੇ, ਤੇ ਇਸੇ ਕੋਸ਼ਿਸ਼ ਦੇ ਦੌਰਾਨ ਜਦੋਂ ਉਹ ਕਾਮਯਾਬ ਨਹੀਂ ਨਾ ਹੁੰਦਾ ਤੇ ਫਿਰ ਉਹ ਗਲਾ ਘੁੱਟ ਕੇ ਕੁੜੀ ਨੂੰ ਮਾਰ ਦਿੰਦਾ।
ਹੂੰ ਅੱਛਾ।
ਦੇਖੋ, ਕੁੜੀ ਨੂੰ ਮਾਰ ਦਿੱਤਾ ਆਟੋ ਦੇ ਵਿੱਚ ਹੀ, ਤੇ ਪਰ ਐਸਾ ਉਹ ਵਹਿਸ਼ੀ ਦਰਿੰਦਾ ਨਿਕਲਿਆ ਕਿ ਕੁੜੀ ਦੀ ਮੌਤ ਤੋਂ ਬਾਅਦ ਉਹਨੇ ਉਸ ਦੀ ਲਾਸ਼ ਦੇ ਨਾਲ ਰੇਪ ਕੀਤਾ।
ਹੂੰ ਅੱਛਾ।
ਤੁਸੀਂ ਸੋਚ ਸਕਦੇ ਹੋ ਵੀ ਮਤਲਬ ਬੰਦਾ ਕਿਸ ਤਰੀਕੇ ਦੇ ਨਾਲ ਕਿੰਨਾ ਕੁ ਹੈਵਾਨ ਉਹ ਬੰਦਾ ਬਣ ਗਿਆ ਹੋਊਗਾ, ਜਿਹਨੇ ਕੁੜੀ ਨੂੰ ਪਹਿਲਾਂ ਮਾਰਿਆ, ਉਹਨੂੰ ਡੈੱਡ ਕੀਤਾ ਤੇ ਫਿਰ ਉਹਦੇ ਨਾਲ ਬਲਾਤਕਾਰ ਵਰਗੀ ਘਿਨਾਉਣੀ ਘਟਨਾ ਕੀਤੀ, ਉਹ ਵੀ ਕੁੜੀ ਦੀ ਲਾਸ਼ ਦੇ ਨਾਲ।
ਹੂੰ ਹੂੰ
ਅਸੀਂ ਅਕਸਰ ਦੇਖਦੇ ਹਾਂ ਕਿ ਜਾਂ ਤਾਂ ਜਦੋਂ ਕੋਈ ਡੈੱਡ ਹੁੰਦਾ, ਅਸੀਂ ਡੈੱਡ ਬੋਡੀ ਤੋਂ ਵੈਸੇ ਹੀ ਲੋਕ ਨਾ ਬਹੁਤ ਡਰ ਜਾਂਦੇ ਆ ਕਈ ਵਾਰ, ਹਾਲਾਂਕਿ ਗੱਲ ਤਾਂ ਕੁਛ ਨਹੀਂ ਹੁੰਦੀ ਪਰ ਇੱਕ ਡਰ ਹੋ ਜਾਂਦਾ ਹੈ ਨਾ।
ਜੀ। ਜੀ।
ਤੇ ਉਹ ਇਹ ਇਸ ਦਰਿੰਦੇ ਦੇ ਮਨ ਦੇ ਵਿੱਚ ਉਹ ਜਮਾ ਹੀ ਨਹੀਂ ਆਇਆ ਕਿ ਉਹ ਬੱਚੀ ਹੈ ਹੀ ਨਹੀਂ ਆ, ਉਹਦੇ ਸਾਹ ਹੀ ਖਤਮ ਉਹਨੇ ਪਹਿਲਾਂ ਕਰ ਦਿੱਤੇ, ਤੇ ਫਿਰ ਉਹ ਕਿਸ ਤਰੀਕੇ ਦੇ ਨਾਲ ਉਸ ਬੱਚੀ ਜਿਹੜੀ ਲੜਕੀ ਸੀ ਉਹਦੀ ਡੈੱਡ ਬੋਡੀ ਦੇ ਨਾਲ ਯਾਰ ਬੰਦਾ ਰੇਪ ਕਰਕੇ ਗਿਆ।
ਹੂੰ ਜੀ।
ਤੁਸੀਂ ਦੇਖੋ, ਸੋਚੋ ਮਤਲਬ ਕਿੰਨਾ ਕੁ ਵਹਿਸ਼ੀ ਬੰਦਾ ਹੋਊਗਾ, ਕਿਉਂਕਿ ਨਾਰਮਲ ਬੰਦੇ ਦੀ ਇਹ ਗੱਲ ਨਹੀਂ ਹੈਗੀ।
ਹੂੰ ਬਿਲਕੁਲ।
ਤੇ ਉਸ ਤੋਂ ਬਾਅਦ ਉਹ ਆਪਣਾ ਘਰ ਚਲਿਆ ਜਾਂਦਾ, ਉਹਨੂੰ ਲੱਗਦਾ ਕਿ ਐਦਾਂ ਤਾਂ ਕੁਝ ਹੋਣਾ ਹੀ ਨਹੀਂ, ਆਪਣਾ ਕਿਹੜਾ ਫੜਿਆ ਜਾਣਾ। ਹਜੇ ਵੀ ਬਹੁਤ ਸਾਰੀਆਂ ਗੱਲਾਂ ਨਹੀਂ ਪਤਾ ਲੱਗੀਆਂ ਸੀ।
ਹੂੰ
ਇਹ ਤਾਂ ਜਦੋਂ ਹੁਣ ਇਹ ਫੜਿਆ ਗਿਆ ਤੇ ਹੁਣ ਜਦੋਂ ਪੁਲਿਸ ਨੇ ਦੋ ਚਾਰ ਇਹਦੇ ਲਾਈਆਂ, ਜਦੋਂ ਫਿਰ ਇਹਨੇ ਸੱਚ ਉਗਲਿਆ ਤਾਂ ਜਿਹੜੇ ਪੁਲਿਸ ਵਾਲੇ ਉੱਥੇ ਕਹਿੰਦੇ ਖੜੇ ਸੀ ਨਾ, ਕਹਿੰਦੇ ਉਹ ਵੀ ਅਸੀਂ ਵੀ ਕਹਿੰਦੇ ਵੀ ਹਿੱਲ ਗਏ ਸੀ ਕਿ ਯਾਰ ਮਤਲਬ ਬੰਦਾ ਜਾਂ ਇਹ ਸ਼ੈਤਾਨ ਹੈ।
ਹੂੰ ਹੂੰ
ਤੇ ਉਹਨੇ ਦੱਸਿਆ ਪੁੱਛਗਿੱਛ ਦੇ ਵਿੱਚ, ਕਹਿੰਦਾ ਕਿ ਇਸ ਤਰੀਕੇ ਦੇ ਨਾਲ ਵੀ ਮੈਂ ਉਹ ਕੁੜੀ ਨੂੰ ਬਿਠਾਇਆ ਟਰੈਵਲ ਕਰਨ ਦੇ ਲਈ, ਉਹ ਕੁੜੀ ਬੈਠੀ ਸੀਗੀ ਆਟੋ 'ਚ ਤੇ ਇਹਦੀ ਦਾਰੂ ਪੀਤੀ ਹੋਈ ਸੀ, ਸ਼ਰਾਬ ਦੇ ਨਸ਼ੇ 'ਚ ਸੀਗਾ।
ਹੂੰ ਹੂੰ
ਤੇ ਫਿਰ ਉਹ ਦੱਸਦਾ ਵੀ ਕਿਵੇਂ ਸੁੰਨਸਾਨ ਥਾਂ ਤੇ ਪਹਿਲਾਂ ਲੈ ਕੇ ਗਿਆ ਉਹਨੂੰ, ਉੱਥੇ ਰੇਪ ਦੀ ਕੋਸ਼ਿਸ਼ ਕੀਤੀ ਕੁੜੀ ਦੇ ਨਾਲ, ਤੇ ਕੁੜੀ ਨੇ ਜਦੋਂ ਹੱਥ ਪੈਰ ਮਾਰੇ ਤੇ ਫਿਰ ਉਹ ਕਹਿੰਦਾ ਕਿ ਸੰਘੀ ਘੁੱਟ ਕੇ ਮੈਂ ਉਹ ਕੁੜੀ ਦੀ ਜਾਨ ਕੱਢੀ ਆ, ਪਹਿਲਾਂ ਉਹਨੂੰ ਡੈੱਡ ਕੀਤਾ ਆ, ਫਿਰ ਉਸ ਤੋਂ ਬਾਅਦ ਉਹਦੇ ਨਾਲ ਰੇਪ ਕੀਤਾ ਤੇ ਫਿਰ ਉਸ ਤੋਂ ਬਾਅਦ ਘਰੇ ਜਾਂਦਾ।
ਅੱਛਾ। ਹੂੰ
ਘਰ ਜਾਂਦਾ, ਰਾਜਦੀਪ ਸੁਣਨ ਵਾਲੀ ਗੱਲ ਆ, ਘਰ ਜਾਂਦਾ, ਘਰੇ 3 ਘੰਟੇ ਤੋਂ ਬਾਅਦ ਫੇਰ ਮੁੜ ਕੇ ਆਉਂਦਾ, ਫੇਰ ਉੱਥੇ ਹੀ ਮੁੜ ਕੇ ਆਉਂਦਾ ਜਿੱਥੇ ਕੁੜੀ ਦੀ ਉਹਨੇ ਲਾਸ਼ ਸਿੱਟੀ ਸੀ, ਤੇ ਫੇਰ ਲਾਸ਼ ਉੱਥੇ ਹੀ ਪਈ ਹੁੰਦੀ ਹੈ, ਤੇ ਫਿਰ ਦੂਸਰੀ ਵਾਰ ਫੇਰ ਉਸ ਕੁੜੀ ਦੀ ਲਾਸ਼ ਦੇ ਨਾਲ ਰੇਪ ਕਰਦਾ,
ਹੂੰ ਹੂੰ। ਅੱਛਾ, ਦੋ ਵਾਰੀ ਰੇਪ ਕੀਤਾ ਜਾਂਦਾ।
ਦੋ ਵਾਰ ਰੇਪ ਮਤਲਬ ਕਰਦਾ। ਤੇ ਫਿਰ ਐਸੇ ਬੰਦਿਆਂ ਨੂੰ ਯਾਰ ਅਸੀਂ ਸਾਡੇ ਸਮਾਜ 'ਚ ਰਹਿ ਕਿਵੇਂ ਸਕਦੇ ਨੇ ਇਹ?
ਹੂੰ।
ਤੇ ਹੁਣ ਠੀਕ ਹੈ, ਕਾਨੂੰਨ ਆਪਣਾ ਕੰਮ ਕਰੂਗਾ, ਤੇ ਪਰ ਇਹ ਚੀਜ਼ਾਂ ਸੋਚੀਆਂ ਵੀ ਨਹੀਂ ਜਾ ਸਕਦੀਆਂ, ਤੇ ਮਤਲਬ ਇਹ ਚੀਜ਼ਾਂ ਵਾਕਈ ਦੇ ਵਿੱਚ ਹੋ ਰਹੀਆਂ ਨੇ।
ਜੀ।
ਇੱਕ ਹੋਰ ਗੱਲ ਸੀ, ਇੱਕ ਹੋਰ ਬਹੁਤ ਇੱਕ ਘਿਨਾਉਣਾ ਸੱਚ ਹੈ ਸਾਡੇ ਸਮਾਜ ਦਾ।
ਹੂੰ।
ਤੇ ਹੁਣ ਤੁਸੀਂ ਹਸਪੀਟਲ 'ਚ ਆਪਾਂ ਜਾਂਦੇ ਹਾਂ ਨਾ, ਖਾਸ ਕਰਕੇ ਸਰਕਾਰੀ ਹਸਪਤਾਲਾਂ ਦੇ ਵਿੱਚ ਕਹਿੰਦੇ ਕਿ ਡੈੱਡ ਬੋਡੀਆਂ ਰੱਖੀ ਜਾਂਦੀਆਂ ਨੇ।
ਜੀ।
ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਕੁਛ ਕੁ ਦੀ ਗੱਲ ਹੈ ਇਹ।
ਹੂੰ
ਉੱਥੇ ਜਿਹੜੇ ਬੰਦੇ ਕਹਿੰਦੇ ਡਿਊਟੀ ਤੇ ਹੁੰਦੇ ਨੇ ਨਾ,
ਹੂੰ
ਤੇ ਕਈ ਵਾਰ ਉਹ ਵੀ ਸ਼ਰਾਬ ਦੇ ਨਸ਼ੇ 'ਚ ਕਹਿੰਦੇ ਕਿ ਉੱਥੇ ਡੈੱਡ ਬੋਡੀਆਂ ਦੇ ਨਾਲ ਉੱਥੇ ਜਿਹੜਾ ਬੰਦਾ ਡਿਊਟੀ ਕਰ ਰਿਹਾ ਹੁੰਦਾ ਸਰਕਾਰੀ ਮੋਰਚਰੀ ਘਰ 'ਚ, ਉਹ ਡੈੱਡ ਬੋਡੀਆਂ ਦੇ ਨਾਲ ਵੀ ਬੰਦੇ ਉੱਥੇ ਵੀ ਰੇਪ ਕਰ ਲੈਂਦੇ ਨੇ।
ਹੂੰ। ਬਿਲਕੁਲ।
ਮਤਲਬ ਇਸ ਤੋਂ ਜ਼ਿਆਦਾ ਇਹ ਕੀ ਮਾੜੇ ਹਾਲਾਤ ਹੋਣਗੇ ਕਿ ਜਿਹੜੇ ਸਮਾਜ 'ਚ ਮਹਿਲਾਵਾਂ ਮਰ ਕੇ ਵੀ ਸੁਰੱਖਿਅਤ ਨਹੀਂ ਹੈਗੀਆਂ।
ਹੂੰ
ਇੱਕ ਤਾਂ ਹੁੰਦਾ ਨਾ ਕਿ ਜਿਉਂਦੀ ਮਹਿਲਾ ਹੈ ਕਿ ਉਹ ਸੁਰੱਖਿਅਤ ਨਹੀਂ ਹੈ, ਉਹ ਇੱਕ ਜਿਹਦੇ ਵਿਚਾਰੀ ਦੇ ਪ੍ਰਾਣ ਹੀ ਨਿਕਲ ਗਏ, ਉਹ ਜਿਹੜੀ ਲਾਸ਼ ਹੀ ਬਣ ਗਈ, ਉਹ ਤੁਸੀਂ ਉਹ ਲਾਸ਼ਾਂ ਨੂੰ ਵੀ ਨਹੀਂ ਛੱਡਦੇ ਯਾਰ।
ਹੂੰ। ਜੀ। ਇੰਨੀ ਜ਼ਿਆਦਾ ਹਵਸ ਆਪਦੇ ਦਿਮਾਗਾਂ ਦੇ ਵਿੱਚ ਭਰ ਲਈ ਹਨਾ, ਇੰਨੀ ਜ਼ਿਆਦਾ ਭੁੱਖ।
ਤੇ ਇਹੀ ਚੀਜ਼ਾਂ ਸੋਚਣ ਲਈ ਮਜਬੂਰ ਕਰਦੀਆਂ ਨੇ ਨਾ।
ਹੂੰ।
ਤੇ ਇਹ ਇੱਕ ਨਹੀਂ ਹੈਗਾ, ਹੁਣ ਇਹ ਨਹੀਂ ਹੈਗਾ ਕਿ ਇਹ ਜਿਹੜਾ ਇਹ ਆਟੋ ਡਰਾਈਵਰ ਹੈ ਇਹਦਾ ਨਾਂ ਪ੍ਰਿੰਸ ਆ, ਹੁਣ ਇਹ ਨਹੀਂ ਹੈਗਾ ਕਿ ਇਕੱਲਾ ਇਹੀ ਇਦਾਂ ਦਾ ਹੋਊਗਾ, ਹੋਰ ਬਹੁਤ ਸਾਰੇ ਹੈਵਾਨ ਸਾਡੇ ਆਸ-ਪਾਸ ਘੁੰਮ ਰਹੇ ਨੇ ਹਰ ਵੇਲੇ।
ਜੀ। ਅੱਛਾ ਰਾਹੁਲ ਜੀ, ਇਹ ਆਟੋ ਚਾਲਕ ਜਿਹੜਾ ਫੜਿਆ ਗਿਆ ਹੈਗਾ, ਇਹ ਪੰਜਾਬ ਦਾ ਹੀ ਵਸਨੀਕ ਆ ਜਾਂ ਬਾਹਰੋਂ ਆਇਆ ਹੋਇਆ ਸੀ?
ਇਹ ਮੈਨੂੰ ਲੱਗਦਾ ਪੁਲਿਸ ਨੇ ਇਹ ਜ਼ਿਆਦਾ ਜਾਣਕਾਰੀ ਤਾਂ ਨਹੀਂ ਦਿੱਤੀ, ਪਰ ਇਹ ਮੈਨੂੰ ਲੱਗਦਾ ਕਿ ਪ੍ਰਵਾਸੀ ਹੈ, ਕਿਉਂਕਿ ਸਾਡੇ ਪੰਜਾਬ ਦੇ ਜਿਹੜੇ ਲੋਕ ਨੇ ਉਹ ਇੰਨੀ ਦਰਿੰਦਗੀ ਤੇ ਨਹੀਂ ਉਤਰਦੇ ਰਾਜਦੀਪ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਦਿੱਲੀ 'ਚ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ ਹਨਾ, ਜਾਂ ਹੋਰ ਵੱਡੇ ਸ਼ਹਿਰਾਂ 'ਚ ਜਾਂ ਯੂਪੀ ਬਿਹਾਰ 'ਚ ਵੀ ਅਸੀਂ ਸੁਣਿਆ ਸੀ।
ਹੂੰ ਹੂੰ। ਜੀ।
ਪੰਜਾਬੀ ਜਿਹੜੇ ਲੋਕ ਨੇ ਨਾ ਉਹ ਫਿਰ ਵੀ ਮਤਲਬ ਅਸੀਂ ਉਹੀ ਜਿਹੜੀ ਤੁਸੀਂ ਗੱਲ ਕਰੀ ਸੀ, ਅਸੀਂ ਧੀਆਂ ਭੈਣਾਂ ਦੀ ਰਿਸਪੈਕਟ ਕਰਦੇ ਹਾਂ, ਅਸੀਂ ਦੁਸ਼ਮਣ ਦੀ ਧੀ ਭੈਣ ਦਾ ਵੀ ਸਤਿਕਾਰ ਕਰਦੇ ਹਾਂ ਕਿ ਨਹੀਂ ਉਹ ਧੀ ਭੈਣ ਆ ਕਿਸੇ ਦੀ।
ਹੂੰ। ਜੀ।
ਪੰਜਾਬੀ ਨਹੀਂ ਕਰ ਸਕਦੇ ਇਸ ਤਰੀਕੇ ਦੇ ਨਾਲ।
ਹੂੰ
ਇਹ ਉਹੀ ਗੱਲ ਹੈ ਕਿ ਜਿਹੜੇ ਇਹ ਬਾਹਰੋਂ ਆਏ ਨੇ ਨਾ ਲੋਕ, ਇਹਨਾਂ ਦੇ ਕ੍ਰਾਈਮ ਵੀ ਇਹਦੇ ਨਾਲ ਜ਼ਿਆਦਾ ਫੈਲਾਇਆ, ਕਿਉਂਕਿ ਇਹ ਮਤਲਬ ਇਹ ਸੋਚਦੇ ਨਹੀਂ, ਇਹਨਾਂ ਦਾ ਦਿਮਾਗ ਤਾਂ ਹੈ ਨਹੀਂਗਾ ਕੋਈ ਸੱਭਿਅਕ ਸਮਾਜ 'ਚ ਰਹਿਣਾ ਕਿਵੇਂ ਆ, ਇੱਕ ਚੰਗੇ ਇਨਸਾਨ ਬਣ ਕੇ, ਇਹਨਾਂ ਨੂੰ ਨਹੀਂ ਪਤਾ ਰਾਜਦੀਪ।
ਹੂੰ ਹੂੰ।
ਇਹ ਜਦੋਂ ਦੋ ਘੁੱਟ ਇਹਨਾਂ ਦੇ ਅੰਦਰ ਚਲੇ ਜਾਂਦੀ ਹੈ ਨਾ, ਤੇ ਫਿਰ ਜਿਹੜੇ ਅੰਦਰਲੇ ਹੈਵਾਨ ਹੁੰਦੇ ਨੇ ਨਾ ਇਹਨਾਂ ਦੇ, ਉਹ ਫਿਰ ਬਾਹਰ ਆ ਜਾਂਦੇ ਨੇ।
ਜੀ।
ਅਕਸਰ ਅਸੀਂ ਦੇਖਦੇ ਹਾਂ ਨਾ ਕਿ ਸ਼ਰਾਬ ਨੂੰ ਅਸੀਂ ਮਾੜੀ ਕਹਿੰਦੇ ਆ।
ਹੂੰ।
ਸ਼ਰਾਬ ਨੂੰ ਮਾੜੀ ਅਸੀਂ ਕਿਉਂ ਕਹਿੰਦੇ ਆ? ਇਸ ਕਰਕੇ ਕਹਿੰਦੇ ਆ ਕਿ ਅੰਦਰਲਾ ਸ਼ੈਤਾਨ ਸ਼ਰਾਬ ਜਗਾ ਦਿੰਦੀ ਹੈ।
ਜੀ।
ਇਹ ਕਿਸੇ ਕਿਸੇ ਨਾਲ ਹੁੰਦਾ, ਹਰ ਇੱਕ ਦੇ ਨਾਲ ਨਹੀਂ। ਬਹੁਤ ਸਾਰੇ ਲੋਕ ਐਸੇ ਵੀ ਨੇ ਜਿਹੜੇ ਇੰਟਰਨਲੀ ਠੀਕ ਨੇ, ਜਿਨ੍ਹਾਂ ਦੀ ਆਤਮਾ ਚੰਗੀ ਹੈ, ਜੋ ਇੱਕ ਅੱਧਾ ਪੈਗ ਲਾਉਂਦੇ ਵੀ ਨੇ ਤਾਂ ਤੁਸੀਂ ਦੇਖ ਲਓ ਕਿ ਉਹ ਜਾਂ ਤਾਂ ਕੋਈ ਵਧੀਆ ਗੱਲਾਂ ਕਰਨਗੇ ਜਾਂ ਇੱਦਾਂ ਕੋਈ ਮਾੜੀ ਹਰਕਤ ਨਹੀਂ ਕਰਦੇ।
ਹੂੰ।
ਪਰ ਜਿਹੜੇ ਮਨ ਦੇ ਵਿੱਚ ਅੰਦਰ ਸ਼ੈਤਾਨ ਜ਼ਿਆਦਾ ਹਾਵੀ ਹੈ ਨਾ ਜਿਸ ਬੰਦੇ 'ਚ, ਉਹਦੇ ਫਿਰ ਦੋ ਕੁੱਟ ਜਾਣ ਦੇ ਨਾਲ ਉਹ ਸ਼ੈਤਾਨ ਜਾਗ ਜਾਂਦਾ।
ਜੀ। ਹੂੰ।
ਤੇ ਫਿਰ ਕਿਸ ਤਰੀਕੇ ਦੇ ਨਾਲ ਇਹੋ ਜਿਹੇ ਬੰਦਿਆਂ ਤੋਂ ਬੱਚੀਆਂ ਨੂੰ, ਕੁੜੀਆਂ ਨੂੰ, ਧੀਆਂ ਨੂੰ ਬਚਾਇਆ ਜਾ ਸਕਦਾ, ਇਹ ਸੋਚਣ ਦਾ ਵਿਸ਼ਾ।
ਹੂੰ।
ਕਿਉਂਕਿ ਇਹ ਲੜਕੀ ਸੀ, ਇਹਨੇ ਵੀ ਵਿਚਾਰੀ ਨੇ ਸੋਚਿਆ ਹੋਣਾ ਕਿ ਠੀਕ ਹੈ ਆਟੋ 'ਚ ਟਰੈਵਲ ਕਰਨਾ ਠੀਕ ਹੈ, ਮੈਂ ਚਲੇ ਜਾਂਦੀ ਹਾਂ। ਤੇ ਹੁਣ ਕੱਲ੍ਹ ਨੂੰ ਤਾਂ ਆਟੋ 'ਚ ਟਰੈਵਲ ਕਰਨ ਤੋਂ ਹੀ ਕੁੜੀਆਂ ਡਰਨਗੀਆਂ।
ਹੂੰ। ਅਕਸਰ ਵੱਡੇ ਸ਼ਹਿਰਾਂ ਦੇ ਵਿੱਚ ਕੁੜੀਆਂ ਇਕੱਲੀਆਂ ਰਹਿੰਦੀਆਂ ਨੇ, ਪੜ੍ਹਾਈ ਕਰਦੀਆਂ ਨੇ ਜਾਂ ਕੰਮ ਧੰਦਿਆਂ 'ਤੇ ਜਾਂਦੀਆਂ ਨੇ। ਆਪਾਂ ਨਾ ਜਿਵੇਂ ਹੋਰ ਸਿਟੀਆਂ ਦੀ ਗੱਲ ਕਰਦੇ ਹਾਂ, ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਚੰਡੀਗੜ੍ਹ, ਪਟਿਆਲਾ ਨਾ, ਤਾਂ ਉੱਥੇ ਤਾਂ ਫਿਰ ਜ਼ਿਆਦਾਤਰ ਆਟੋ ਚੱਲਦੇ ਨੇ। ਬੱਚੀਆਂ, ਜਿਵੇਂ ਤੁਸੀਂ ਵੀ ਸ਼ੁਰੂ 'ਚ ਗੱਲ ਕੀਤੀ ਸੀ ਕਿ ਬੱਚੀਆਂ ਸਫ਼ਰ ਹੀ ਜ਼ਿਆਦਾਤਰ ਆਟੋ ਦਾ ਕਰਦੀਆਂ ਨੇ, ਲੇਡੀਜ਼ ਜਿਹੜੀਆਂ ਹੁੰਦੀਆਂ ਨੇ, ਤਾਂ ਫਿਰ ਉਹੀ ਗੱਲ ਆ ਵੀ ਉਹ ਤਾਂ ਬਿਲਕੁਲ ਡਰਨਗੀਆਂ ਇਸ ਚੀਜ਼ ਨੂੰ ਲੈ ਕੇ।
ਹਾਂ ਬਿਲਕੁਲ। ਅੱਛਾ, ਹੋਰ ਵੀ ਗੱਲ ਹੁੰਦੀ ਹੈ ਰਾਜਦੀਪ, ਤੁਸੀਂ ਕਦੇ ਨੋਟ ਕਰਿਓ, ਜਿਹੜੇ ਆਟੋ ਚਲਾਉਂਦੇ ਆ ਜ਼ਿਆਦਾਤਰ ਮੁੰਡੇ ਖੁੰਡੇ ਚਲਾਉਂਦੇ ਆ ਨਾ, ਇਹ ਇਕੱਲਾ ਤਾਂ ਕਦੇ ਹੁੰਦਾ ਨਹੀਂ।
ਹੂੰ।
ਬਹੁਤ ਸਾਰੇ ਮੈਂ ਇਸ ਤਰੀਕੇ ਦੀਆਂ ਘਟਨਾਵਾਂ ਦੇਖੀਆਂ ਵੀ ਇੱਕ ਅੱਧਾ ਨਾਲ ਉਹਨਾਂ ਦੇ ਬੈਠਾ ਹੀ ਬੈਠਾ ਹੁੰਦਾ, ਕਿਉਂ ਬੇਰੁਜ਼ਗਾਰੀ ਆ, ਉਹ ਰੁਜ਼ਗਾਰ ਹੈ ਨਹੀਂ, ਤੇ ਅਗਲਾ ਕਹਿੰਦਾ ਵਿਹਲਾ ਤੇ ਚੱਲ ਮੈਂ ਤੇਰੇ ਨਾਲ ਆਟੋ ਤੇ ਦੋ ਗੇੜੇ ਲਾ ਲੈਂਦਾ।
ਹੂੰ। ਜੀ।
ਤੇ ਜਦੋਂ ਇਸ ਤਰੀਕੇ ਦੇ ਨਾਲ ਇੱਕ ਜਾਂ ਦੋ ਬੰਦੇ ਹੁੰਦੇ ਨੇ ਨਾ, ਤੇ ਫਿਰ ਉਹ ਜ਼ਿਆਦਾ ਇਸ ਤਰੀਕੇ ਦੀ ਪਲੈਨਿੰਗ ਕਰਦੇ ਨੇ।
ਹੂੰ।
ਤੇ ਫਿਰ ਗੱਲ ਤਾਂ ਇਹੀ ਹੈ ਨਾ ਕਿ ਸਾਡੀਆਂ ਕੁੜੀਆਂ ਯਾਰ ਇੱਥੇ Safe ਨਹੀਂ ਹੈਗੀਆਂ।
ਹੂੰ।
ਫਿਰ ਹੁਣ ਕਿਸ ਤਰੀਕੇ ਦੇ ਨਾਲ ਦੇਖੋ, ਪੁਲਿਸ ਨੂੰ ਵੀ ਆਪਾਂ ਨਹੀਂ ਕਹਿ ਸਕਦੇ, ਪੁਲਿਸ ਹਰ ਜਗ੍ਹਾ ਤਾਂ ਨਹੀਂ ਜਾ ਸਕਦੀ, ਕਾਨੂੰਨ ਹੀ ਸਖਤ ਚਾਹੀਦੇ ਨੇ।
ਹੂੰ।
ਸੋ ਕਾਨੂੰਨ ਬਣੇ ਵੀ ਨੇ, ਥੋੜ੍ਹੇ ਜਿਹੇ ਸਖਤਾਈ ਹੋ ਵੀ ਰਹੀ ਆ, ਤੇ ਲੱਗਦਾ ਕਿ ਉਹਦੇ ਨਾਲ ਥੋੜ੍ਹਾ ਬਹੁਤਾ ਫਰਕ ਪਊਗਾ, ਕਿਉਂਕਿ ਜਿਹੜਾ ਨਵਾਂ ਕਾਨੂੰਨ ਆ ਉਹਦੇ 'ਚ ਇਹ ਵੀ ਸਰਕਾਰ ਲੈ ਕੇ ਆਈ ਆ। ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਜਿਹੜਾ 12 ਸਾਲ ਤੱਕ ਦੀਆਂ ਬੱਚੀਆਂ ਨੇ, ਕਿ ਜੇ 12 ਸਾਲ ਤੱਕ ਦੀ ਬੱਚੀ ਦੇ ਨਾਲ ਕਿਸੇ ਨੇ ਰੇਪ ਕੀਤਾ ਜਾਂ ਕੋਈ ਗੈਂਗ ਰੇਪ ਹੋਇਆ ਤਾਂ ਸਿੱਧੀ ਫਿਰ ਮੌਤ ਦੀ ਸਜ਼ਾ, ਕੋਈ ਉਮਰ ਕੈਦ ਨਹੀਂ, ਕੋਈ 14-15 ਸਾਲ ਦੀ ਸਜ਼ਾ ਨਹੀਂ।
ਹੂੰ। ਜੀ।
ਨਵੇਂ ਕਾਨੂੰਨ 'ਚ ਇਹ ਹੈ ਕਿ ਸਿੱਧੀ ਤੁਹਾਨੂੰ ਮੌਤ ਦੀ ਸਜ਼ਾ।
ਹੂੰ।
ਸੋ ਇਹ ਹੋਰ ਵੀ ਸਖਤ ਹੋਣੇ ਚਾਹੀਦੇ ਨੇ। ਜੇ ਜਿਹੜੀ ਇਸ ਤਰੀਕੇ ਦੀ ਹੁਣ ਦਰਿੰਦਗੀਆਂ ਪਾਰ ਕੀਤੀਆਂ ਨੇ ਨਾ ਇਹਨਾਂ ਨੇ ਬੰਦੇ ਨੇ, ਹੁਣ ਜਿਹੜੀ ਅਦਾਲਤ ਦੇ ਕੋਲੋਂ ਮੈਟਰ ਜਾਊਗਾ ਤੇ ਹੁਣ ਇਸ ਬੰਦੇ ਨੂੰ ਜਿਉਂਦਾ ਰੱਖ ਕੇ ਕੀ ਫਾਇਦਾ, ਕੋਈ ਉਮਰ ਕੈਦ ਕਰਕੇ ਕੀ ਫਾਇਦਾ, ਜਿਹਨੇ ਇੱਕ ਲੜਕੀ ਨੂੰ ਪਹਿਲਾਂ ਮਾਰਿਆ, ਫਿਰ ਮਾਰ ਕੇ ਉਹਦੀ ਡੈੱਡ ਬੋਡੀ ਦੇ ਨਾਲ ਦੋ ਵਾਰ ਉਹਦੇ ਨਾਲ ਰੇਪ ਕੀਤਾ, ਤੇ ਐਸੇ ਬੰਦੇ ਨੂੰ ਜੇਲ੍ਹ 'ਚ ਰੱਖ ਕੇ ਕੀ ਫਾਇਦਾ?
ਰਾਹੁਲ ਜੀ ਹੂੰ। ਜੀ। ਹੂੰ। ਹੂੰ।
ਸਰਕਾਰੀ ਰੋਟੀਆਂ ਖਵਾਓਗੇ ਤੁਸੀਂ, ਤੁਸੀਂ ਇਹਦੇ ਤੇ ਸਾਰੀ ਉਮਰ ਖਰਚ ਕਰੋਗੇ, ਉਹਦੀ ਸਾਂਭ ਸੰਭਾਲ ਜੇਲ੍ਹ ਦੇ ਵਿੱਚ 100 ਖਰਚ ਨੇ, ਇਸੇ ਬੰਦੇ ਨੂੰ ਸਿੱਧੀ ਮੌਤ ਦੀ ਸਜ਼ਾ ਦੇਵੇ ਨਾ ਅਦਾਲਤ, ਰੱਖ ਕੇ ਕੀ ਕਰਨਾ ਇਹਨਾਂ ਦਾ ਅਸੀਂ ਅਚਾਰ ਪਾਉਣਾ ਕਿਤੇ,
ਹੂੰ। ਜੀ। ਮੌਤ ਵੀ ਇਹੋ ਜਿਹੀ ਹੋਣੀ ਚਾਹੀਦੀ ਹੈ ਜਿਹੜੀ ਇਹ ਯਾਦ ਰੱਖੇ।
ਜਿਹੜੀ ਯਾਦ ਰੱਖੇ, ਜਿਹੜੀ ਚਾਰ ਬੰਦਿਆਂ ਨੂੰ ਹੋਰ ਨੂੰ ਕੰਨ ਹੋ ਜਾਣ ਵੀ ਭਾਈ ਇਸ ਤਰੀਕੇ ਦੇ ਨਾਲ ਜੋ ਹੋਇਆ ਤਾਂ ਉਹਦੇ ਨਾਲ ਐ ਹੋਇਆ ਸੀ।
ਹੂੰ।
ਸੋ ਜਦੋਂ ਅਸੀਂ ਇਹ ਕਰਦੇ ਆ ਨਾ ਕਿ ਇੰਨੇ ਵੱਡੇ ਕਤਲ ਅਪਰਾਧ ਕਰਕੇ ਵੀ ਬੰਦਾ ਕਹਿ ਦਿੰਦਾ ਚੱਲ ਯਾਰ ਉਮਰ ਕੈਦ ਹੀ ਆ, ਭੁਗਤ ਲਾਂਗੇ, ਕੋਈ ਗੱਲ ਨਹੀਂ, ਜਿਉਂਦੇ ਤਾਂ ਰਹਾਂਗੇ।
ਹੂੰ। ਮੈਨੂੰ ਲੱਗਦਾ ਇਹਦਾ ਕਾਰਨ ਵੀ ਇਹੀ ਹੈ ਨਾ, ਜਦੋਂ ਵੀ ਸਜ਼ਾ ਨਹੀਂ ਸਖਤ ਮਿਲਦੀ ਗੀ, ਕਾਨੂੰਨ ਸਖਤ ਨਹੀਂ ਹੈਗਾ, ਅਗਲਾ ਕਹਿੰਦਾ ਉਹਦੇ ਨਾਲ ਕੀ ਕਰ ਲਿਆ, ਕੋਈ ਗੱਲ ਨਹੀਂ।
ਹਾਂ, ਗੱਲ ਉਹੀ ਹੈ ਨਾ ਵੀ ਦੇਖੋ, ਮੈਂ ਉਹੀ ਗੱਲ ਕਰਦਾ, ਫਿਰ ਕਹਿ ਦੇਣਗੇ ਸ਼ਰਾਬ ਪੀਤੀ ਸੀ।
ਇਹ ਵੀ ਕਿਤੇ ਨਾ ਕਿਤੇ ਦਿਮਾਗ 'ਚ ਆ ਜਾਂਦੀ ਹੈ। ਹੂੰ।
ਸ਼ਰਾਬ ਦਾ ਥੋੜੀ ਦੋਸ਼ ਹੈ ਯਾਰ, ਸ਼ਰਾਬ ਸਾਰੇ ਪੀਂਦੇ ਨੇ, ਨਾਲੇ ਸ਼ਰਾਬ ਪੀ ਕੇ ਉਹ ਘਰ ਵੀ ਤਾਂ ਗਿਆ ਸੀ, ਘਰੇ ਵੀ ਤਾਂ ਉਹਦੇ ਬੱਚੀਆਂ ਜਾਂ ਧੀਆਂ ਭੈਣਾਂ ਹੋਣਗੀਆਂ, ਉਹ ਘਰੇ ਨਹੀਂ ਫੜ ਲਈ ਉਹਨੇ।
ਸ਼ਰਾਬ ਸਾਰੇ ਹੀ ਪੀਂਦੇ ਨੇ, ਕੌਣ ਨਹੀਂ ਪੀਂਦਾ? ਹੂੰ। ਹੂੰ। ਹੂੰ।
ਇੰਨਾ ਕੁ ਤਾਂ ਸੁੱਧ ਸੀ ਹੁੰਦੀ ਆ ਨਾ ਬੰਦੇ ਨੂੰ ਕਿ ਆਹ ਬਈ ਮੇਰੀ ਭੈਣ ਆ, ਮੇਰੀ ਮਾਂ ਆ, ਆਹ ਪਰਾਈ ਕੁੜੀ ਆ। ਤੇ ਫਿਰ ਪਰਾਈ ਕੁੜੀ ਤੁਹਾਡੇ ਲਈ ਕੁਛ ਨਹੀਂ, ਉਹ ਕਿਸੇ ਦੀ ਧੀ ਭੈਣ ਮਾਂ ਕੁਛ ਨਹੀਂ ਹੈ, ਉਹ ਇੱਕ ਸਿਰਫ ਕੁੜੀ ਆ, ਉਹ ਇੱਕ ਤੁਹਾਡੀ ਸੈਕਸ ਦੀ ਪੂਰਤੀ ਕਰਨ ਵਾਲੀ ਤੁਸੀਂ ਮਸ਼ੀਨ ਸਮਝ ਲਿਆ ਫਿਰ ਉਸ ਨੂੰ, ਹਨਾ।
ਜੀ। ਹੂੰ। ਹੂੰ।
ਤੇ ਇਹ ਚੀਜ਼ਾਂ ਨੇ ਸੋਚਣਾ ਚਾਹੀਦਾ। ਹੁਣ ਦੇਖੋ, ਬਹੁਤ ਕੋਸ਼ਿਸ਼ਾਂ ਤਾਂ ਹੁੰਦੀਆਂ ਨੇ ਕਿ ਇਸ ਤਰੀਕੇ ਦੇ ਲੋਕਾਂ ਨੂੰ ਸਮਝਾਇਆ ਜਾਵੇ, ਪਰ ਇਹ ਇਹਨਾਂ ਦੇ ਮਨ ਦੇ ਵਿੱਚ ਹੀ ਰਾਜਦੀਪ ਉਹੀ ਗੱਲ ਹੈ ਕਿ ਸ਼ੈਤਾਨ ਹੀ ਐਡਾ ਵੱਡਾ ਘਰ ਕਰ ਜਾਂਦਾ ਕਿ ਕੋਈ ਵੀ ਉਹਨੂੰ ਬੰਦਾ ਫਿਰ ਸਮਝਾ ਨਹੀਂ ਸਕਦਾ।
ਹੂੰ।
ਉਹਨੇ ਜਦੋਂ ਵਕਤ ਆਉਣ ਤੇ ਉਹ ਸ਼ੈਤਾਨ ਜਾਗਦੇ ਨੇ ਇਹੋ ਜਿਹੇ ਲੋਕਾਂ ਦੇ, ਤੇ ਫਿਰ ਇਸ ਤਰੀਕੇ ਦੀ ਹੀ ਦਰਿੰਦਗੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ। ਪਰ ਇਹ ਗੱਲ ਹੈ ਕਿ ਦੇਖੋ, ਸਵਾਲ ਖੜੇ ਜ਼ਰੂਰ ਹੁੰਦੇ ਨੇ ਕਿ ਯਾਰ ਫਿਰ ਬੱਚੀਆਂ ਜਾਣ ਤਾਂ ਜਾਣ ਕਿਵੇਂ?
ਹੂੰ।
ਹੁਣ ਜੇ ਮਜਬੂਰੀ ਹੈ ਕਿਸੇ ਬੱਚੀ ਦੀ, ਜੇ ਉਹਨੇ ਜਾਣਾ ਤਾਂ ਗਲੀਆਂ ਦੇ ਵਿੱਚ ਤਾਂ ਆਟੋ ਹੀ ਚੱਲਣਗੇ ਨਾ, ਬੱਸਾਂ ਤਾਂ ਨਹੀਂ ਚੱਲਦੀਆਂ, ਤੇ ਬੱਚੀਆਂ ਨੇ ਤਾਂ ਜਾਣਾ ਹੀ ਜਾਣਾ।
ਬਿਲਕੁਲ।
ਹੁਣ ਇਹ ਵੀ ਨਹੀਂ ਹੈ ਕਿ ਇਸ ਡਰ ਦੇ ਪਿੱਛੋਂ ਬੱਚੀਆਂ ਸਕੂਲ ਨਾ ਜਾਣ ਜਾਂ ਫਿਰ ਆਪਣੇ ਕੰਮਾਂ ਕਾਰਾਂ ਤੇ ਨਾ ਜਾਣ, ਇਹ ਵੀ ਨਹੀਂ ਹੋ ਸਕਦਾ।
ਹੂੰ।
ਸੋ ਇਹ ਸਰਕਾਰਾਂ ਨੂੰ ਇੱਕ ਐਟਮੋਸਫੀਅਰ ਇਦਾਂ ਦਾ ਦੇਣਾ ਚਾਹੀਦਾ, ਕਾਨੂੰਨ ਹੀ ਇਦਾਂ ਦੇ ਥੋੜੇ ਜਿਹੇ ਹੋਰ ਸਖਤ ਹੋਣੇ ਚਾਹੀਦੇ ਨੇ ਕਿ ਆਹ ਜਿਹੜੀਆਂ ਘਟਨਾਵਾਂ ਨੇ ਨਾ, ਇਹ ਰੋਕਣੀਆਂ ਚਾਹੀਦੀਆਂ ਨੇ। ਹੁਣ ਬਾਹਰਲੇ ਦੇਸ਼ਾਂ 'ਚ, ਦੁਬਈ ਚਲੇ ਜਾਂਦੇ ਆ, ਦੁਬਈ 'ਚ 0% ਕ੍ਰਾਈਮ ਹੈ, ਆਪਾਂ ਇੱਕ ਦਿਨ ਗੱਲ ਕਰਦੇ ਸੀ, ਤੇ ਉੱਥੇ ਰੇਪ ਤਾਂ ਬਹੁਤ ਦੂਰ ਦੀ ਗੱਲ ਹੈ, ਤੁਸੀਂ ਟੱਚ ਨਹੀਂ ਕਰ ਸਕਦੇ, ਉਹਨਾਂ ਨੂੰ ਕੁਝ ਕਹਿ ਨਹੀਂ ਸਕਦੇ, ਕਿਉਂਕਿ ਪਤਾ ਵੀ ਸਿਰ ਕਲਮ ਹੋ ਜਾਣਾ ਤੁਹਾਡਾ।
ਬਿਲਕੁਲ। ਹੂੰ। ਹੂੰ। ਬਿਲਕੁਲ। ਹੂੰ।
ਦੁਬਈ 'ਚ ਤੁਸੀਂ ਜਾਓ, ਉੱਥੇ ਤੁਹਾਨੂੰ ਸੋਨੇ ਦੇ ਸ਼ੋਰੂਮ ਮਿਲਣਗੇ, ਸਿਰਫ ਸ਼ੀਸ਼ਾ ਅੱਗੇ ਲੱਗਿਆ ਹੋਇਆ, ਅੱਗੇ ਜਿਹੜੇ ਡੰਮੀ ਹੁੰਦੇ ਨੇ, ਡੰਮੀ ਉੱਪਰ ਤੋਂ ਲੈ ਕੇ ਥੱਲੇ ਤੱਕ ਸੋਨੇ ਦੇ ਨਾਲ ਭਰਿਆ, ਤੇ ਪਰ ਕੋਈ ਐ ਥੋੜੀ ਮਜਾਲ ਹੈ ਕਿ ਉਹ ਸ਼ੀਸ਼ਾ ਤੋੜ ਕੇ ਕੱਢ ਕੇ ਲੈ ਜਾਊਗਾ, ਨਹੀਂ ਕਰਦਾ ਕੋਈ ਨਾ।
ਹੂੰ। ਜੀ।
ਉਹਨਾਂ ਦੇ ਕੋਈ ਸ਼ਟਰ ਲਾਉਂਦੇ ਆ ਰਾਤ ਨੂੰ, ਉਦਾਂ ਹੀ ਉਹ ਖੁੱਲੇ ਹੁੰਦੇ ਆ ਰਾਤ ਨੂੰ।
ਹੂੰ।
ਜਦੋਂ ਪਤਾ ਕਿ ਕਾਨੂੰਨ ਸਖਤ ਆ ਬਈ ਸਿਰ ਕਲਮ ਹੋ ਜਾਣਾ, ਹਰ ਬੰਦੇ ਨੂੰ ਆਪਣੀ ਜਾਨ ਪਿਆਰੀ ਆ, ਫਿਰ ਚਾਹੇ ਉਹ ਸ਼ੈਤਾਨ ਹੈ, ਚਾਹੇ ਉਹਦੇ ਅੰਦਰ ਭਗਵਾਨ ਹੈ, ਉਹ ਬੰਦਾ 100 ਗੱਲਾਂ ਸੋਚਦਾ।
ਹੂੰ।
ਸੋ ਇੱਥੇ ਇਹ ਚੀਜ਼ਾਂ ਨੇ, ਸੋ ਕਾਨੂੰਨ ਦਾ ਵੀ ਸਖਤ ਹੋਣਾ ਜ਼ਰੂਰੀ ਆ, ਤੇ ਥੋੜਾ ਜਿਹਾ ਇਹ ਵੀ ਹੈ ਕਿ ਪੁਲਿਸ ਨੂੰ ਵੀ ਥੋੜਾ ਜਿਹਾ ਵਿਜ਼ਲ ਹੋਣਾ ਚਾਹੀਦਾ ਕਿ ਜਿਸ ਤਰੀਕੇ ਦੇ ਨਾਲ ਅਸੀਂ ਕਹਿੰਦੇ ਆ ਕਿ ਹਰ ਥਾਂ CCTV ਕੈਮਰੇ ਲੱਗੇ ਨੇ, ਸੋ ਇਸ ਤਰੀਕੇ ਦੇ ਨਾਲ ਕੁੜੀਆਂ ਨੂੰ ਸਿਕਿਉਰਿਟੀ ਤੇ ਸੁਰੱਖਿਆ ਦੀ ਜਿਹੜੀ ਫੀਲਿੰਗ ਆ ਉਹ ਮਹਿਸੂਸ ਸਾਨੂੰ ਕਰਾਉਣੀ ਪਊਗੀ।
ਹੂੰ। ਜੀ।
ਨਹੀਂ ਤਾਂ ਜੇ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਰਹੀਆਂ ਤੇ ਫਿਰ ਵਾਕਈ ਬੜਾ ਔਖਾ, ਹਰ ਇੱਕ ਮਾਂ-ਬਾਪ ਵੀ ਡਰਨਗੇ ਕੋਈ ਹੋਰ ਵੀ ਜਿਹੜੇ ਆਪਣੇ ਪਰਿਵਾਰਕ ਮੈਂਬਰ ਨੇ, ਫਿਰ ਆਪਾਂ ਡਰਾਂਗੇ ਕਿ ਸਾਡੀਆਂ ਬੱਚੀਆਂ, ਭੈਣਾਂ, ਮਾਵਾਂ ਇਸ ਤਰੀਕੇ ਨਾਲ ਵੀ ਇਕੱਲੀਆਂ ਨਹੀਂ ਜਾ ਸਕਦੀਆਂ, ਬਈ ਜ਼ਮਾਨਾ ਨਹੀਂ ਹੈ, ਐਂ ਕਹਿਣ ਲੱਗ ਜਾਂਦੇ ਨੇ ਲੋਕ।
ਹੂੰ ਬਿਲਕੁਲ।
ਫਿਰ ਉੱਥੇ ਬਹੁਤ ਗਲਤ ਜਿਹੜਾ ਮੈਸੇਜ ਉਹ ਜਾਊਗਾ। ਸੋ ਇਹ ਬੰਦੇ ਨੂੰ ਨਾ, ਉਹੀ ਗੱਲ ਹੈ ਕਿ ਇਹਨੂੰ ਘੱਟੋ ਘੱਟ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ। ਜੇਲ੍ਹ 'ਚ ਇਹੋ ਜਿਹੇ ਬੰਦਿਆਂ ਨੂੰ ਰੱਖ ਕੇ ਇਹ ਤੋਂ ਰੋਟੀਆਂ ਪੜਾਉਣੀਆਂ ਕੋਈ ਖਾਸ ਸਿਆਣੀ ਗੱਲ ਨਹੀਂ। ਸੋ ਆਪਾਂ ਤਾਂ ਇਹੀ ਕਹਿੰਦੇ ਆ ਕਿ ਜਿਹੜੀ ਵੀ ਅਦਾਲਤ ਦੇ ਕੋਲ ਇਹਦਾ ਹੁਣ ਕੇਸ ਜਾਂਦਾ ਆ, 2-3 ਤੁਸੀਂ ਇਹਦੀਆਂ ਸੁਣਵਾਈਆਂ ਕਰੋ ਤੇ ਇਹਨੂੰ ਸਿੱਧਾ ਮੌਤ ਦੀ ਸਜ਼ਾ ਸੁਣਾਓ, ਤੇ ਮੌਤ ਵੀ ਐਸੀ ਮਿਲੇ ਕਿ ਜਿਹੜਾ 4 ਬੰਦਿਆਂ ਨੂੰ ਹੋਰ ਨੂੰ ਕੰਨ ਹੋਵੇ ਤੇ ਅੱਗੇ ਨੂੰ ਕੋਈ ਐਸੀ ਹਰਕਤ ਨਾ ਕਰ ਸਕੇ।
ਹੂੰ ਜੀ।
ਸੋ ਇਹ ਬੇਹੱਦ ਦਰਿੰਦਗੀ ਦੀਆਂ ਹੱਦਾਂ ਪਾਰ ਕਰਨ ਵਾਲੀ ਜਿਹੜੀ ਇਹ ਖਬਰ ਸੀਗੀ, ਉਹ ਇਹ ਮੈਨੂੰ ਲੱਗਿਆ ਕਿ ਜ਼ਰੂਰ ਸ਼ੇਅਰ ਕਰਨੀ ਚਾਹੀਦੀ ਹੈ, ਦਰਸ਼ਕਾਂ ਤੱਕ ਇਹ ਦੱਸਣਾ ਚਾਹੀਦਾ ਕਿ ਇਸ ਤਰੀਕੇ ਦੇ ਵੀ ਹੈਵਾਨ ਹਜੇ ਵੀ ਸਾਡੇ ਸਮਾਜ 'ਚ ਬੈਠੇ ਨੇ ਤੇ ਇਹਨਾਂ ਨੂੰ ਨੱਪਣਾ ਜ਼ਰੂਰੀ ਆ।
ਹੂੰ।
ਸੋ ਅਦਾਲਤ ਤੇ ਕਾਨੂੰਨ ਦੇ ਜ਼ਰੀਏ ਇਹਨਾਂ ਨੂੰ ਅਸੀਂ ਠੱਲ ਪਾ ਸਕਦੇ ਹਾਂ, ਇਹਨਾਂ ਨੂੰ ਅਸੀਂ ਰੋਕ ਸਕਦੇ ਹਾਂ। ਸੋ ਇੱਕ ਐਸੀ ਮਿਸਾਲਣ ਸਜ਼ਾ ਇਸ ਬੰਦੇ ਨੂੰ ਹੋਣੀ ਚਾਹੀਦੀ ਹੈ, ਦੋਸ਼ੀ ਨੂੰ, ਕਿ ਜਿਹੜਾ ਦੂਸਰਾ ਕੋਈ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦੇਣ ਵਾਲੇ ਸੋਚੇ ਵੀ ਨਾ।